ਸਾਡੇ ਨੌਜਵਾਨਾਂ ਨੂੰ ਚੁਣਿਆ ਦੁਬਈ ਤੋਂ ਕਰੇ ਆਏ ਹੈ ਜਿਹੜਾ ਚੁਣਿਆ ਕਰਦੇ ਬਸਵਾਣਾ ਚਾਹੁੰਦਾ ਸਾਡਾ ਕੁਝ ਪੁੱਤਰ ਆਪੇ ਛੱਪੀ ਦਾ ਝੂਠਾ ਬੱਚਾ ਪਾਇਆ ਔਰ ਅੱਜ ਬਿਨਾਂ ਬਿਨਾ ਕੇਸ ਪੁੱਛੇ ਅਕਰਵਾੜੀ ਉੱਠਿਆ ਕਹਿੰਦੇ ਪੁੱਤਾਂ ਦੀ ਮਾਰ ਕਰਦੀਆਂ ਬੋਲੀ ਮਾਰਨੀ ਮੁੰਡੇ ਆ ਦੇ ਕਾਲ ਮਾਰ ਕੇ ਭਾਈ ਮੁਕਾਬਲਾ ਬਣਾ ਦੇ ਨਾ ਇਹ ਕਿੰਨੇ ਮੁਕਾਬਲਾ ਬਣਾਉਣਾ ਅੰਮੀ ਜੀ ਹੱਟ ਕੇ ਮਾਰੇ ਐਸਾ ਕਿਉਂ ਨੇ ਨਜਾਇਜ਼ ਇਹ ਉਹ ਐਸਾ ਚਲ ਦੂਜਾ ਐਵੇਂ ਗਾੜੀ ਮੈਂ ਗਿਆ ਤੇ ਪਰੇ ਹੋ ਜਾ ਪਰੇ ਮਸਲਾ ਕੀ ਆ ਹਾਂਜੀ ਮਸਲਾ ਕਾਹਦੇ ਲਈ ਮਸਲਾ ਝਗੜੇ ਦਾ ਝਗੜੇ ਦਾ ਹਾਂ ਝਗੜੇ ਦਾ ਮਸਲਾ ਬਸ ਇਹ ਪੁਲਿਸ ਕਿੱਧਰ ਆਈ ਸੀ ਕਿਵੇਂ ਕਿੱਧਰ ਆਈ ਪਰ ਆਣੀ ਕਿੱਥੇ ਇਹ ਤੁਹਾਡੇ ਨਾਲ ਪੁਲਿਸ ਅੱਜ ਕਿੱਧਰ ਆਈ ਸੀ ਤੁਹਾਡੇ ਗਵਰਨਰ ਜੀ ਦੀ ਰੋਸ਼ੀ ਨੂੰ ਪੜਦੀ ਫੰਡੀ ਆ ਇਹ ਪੁਲਿਸ ਮੁਲਾਜ਼ਮ ਜਿਹੜੇ ਆ ਇਹ ਬਹੁਤ ਜਿਆਦਾ ਸਾਡੇ ਢੈਣ ਭਰਾਵਾਂ ਉੱਤੇ ਇੱਕ ਹੱਤਿਆ ਕਰਨ ਦੇ ਆ ਤੇ ਲੜਾਈ ਦਾ ਮਾੜਾ ਜਾਂ ਮਸਲਾ ਹੀ ਇਹ ਜਿਨ੍ਹਾਂ ਤੇ ਝੂਠਾ ਪਰਚਾ ਕਰਵਾਇਆ ਗਿਆ ਔਰ ਅਸੀਂ ਵੀ ਜਿਆਦੇ ਚਰਚ ਦੇ ਸਾਹਮਣੇ ਲੱਗੇ ਬੁਆ ਆ ਮੈਂ ਤੇ ਮੇਰਾ ਬੇਟਾ ਵੀ ਨਿਕਲੇ ਜਾਂ ਬਾਹਰ ਇਨਾਂ ਦੇ ਘਰ ਦੇ ਘਰ ਦੇ ਵਿੱਚ ਰੋੜੇ ਮਾਰੇ ਗਏ ਔਰ ਘਰ ਦੇ ਵਿੱਚ ਇਹਨਾਂ ਨੂੰ ਆਣ ਕੇ ਪਏ ਆ ਆਹੀ ਜਦੋਂ ਦਰਖਾਸਤ ਵੀ ਦੇ ਕੇ ਆਏ ਆ ਐਸ ਐਸ ਪੀ ਦੇ ਦਰਖਾਸਤ ਦਿੱਤੀ ਆ ਔਰ ਸਾਡੀ ਕੋਈ ਵੀ ਸੁਣਾਈ ਨਹੀਂ ਹੋਈ ਸਗੋਂ ਨਾ ਥਾਣੇ ਔਰ ਬੇਨਜਾਇਜ਼ ਇਹਨਾਂ ਨੂੰ ਆਣ ਕੇ ਤੇ ਫੜਿਆ ਇਹ ਅੱਜ ਅੱਜ ਬੇਨਜਾਇਜ਼ ਅੱਜ ਜਿਹੜਾ ਅੱਜ ਦਾ ਮੌਕਾ ਇਹਨਾਂ ਨੂੰ ਟਾਈਮ ਦਿੱਤਾ ਹੀ ਫੈਸਲੇ ਦਾ ਅੱਜ ਦਾ ਮੌਕਾ ਹੈ ਕਿ ਜਿਹੜਾ ਟਾਈਮ ਦਿੱਤਾ ਸੀ ਕੱਲ ਦਾ ਫੈਸਲੇ ਦਾ ਅੱਜ ਇਹਨਾਂ ਨੇ ਆਣ ਕੇ ਧੱਕੇਸ਼ਾਹੀ ਨਾਲ ਇਹ ਮੁੰਡੇ ਨੂੰ ਚੋਕੇ ਤੇ ਖੜਿਆ ਆ ਇਹਨੂੰ ਇੱਥੇ ਮਾਰਿਆ ਵੀ ਗਿਆ ਅੰਦਰ ਔਰ 3 ਘੰਟੇ ਇਹਨਾਂ ਨੂੰ ਅੰਦਰ ਵੀ ਰੱਖਿਆ ਗਿਆ 3 ਘੰਟੇ ਔਰ ਸਾਨੂੰ ਇਥੋਂ ਤਿੱਕਰ ਇਹਨਾਂ ਨੂੰ ਦਬਕੇ ਵੀ ਮਾਰੇ ਗਿਆ ਸਾਡੀ ਵੀਡੀਓ ਨਾ ਬਣਾਉਂ ਸਾਡੀਆਂ ਜਨਨੀਆਂ ਨੂੰ ਵੀ ਧਮਕੀਆਂ ਦਿੱਤੀਆਂ ਤੇ ਸਾਡੀ ਬੇਟੀ ਜਿਹੜੀ ਆ ਇਹਨਾਂ ਨੂੰ ਧਮਕੀ ਦਿੱਤੀ ਆ ਕਿ ਤੈਨੂੰ ਵੀ ਬੰਨ ਕੇ ਲੈ ਜਾਵਾਂਗੇ ਤੇਰੇ ਉੱਤੇ ਵੀ ਪਰਚਾ ਹੀ ਪਾਵਾਂਗੇ ਬੇਨਜਾਇਜ਼ ਪੁੱਸ ਜਿਹੜੀ ਆ ਇਹ ਕਹਿਣ ਲਈ ਆ ਤੇ ਬੇਨਜਾਇਜ਼ ਪਰਿਵਾਰਾਂ ਨੂੰ ਸਾਡਿਆਂ ਨੂੰ ਇਹਨਾਂ ਨੇ ਇਸ ਤਰ੍ਹਾਂ ਬਹੁਤ ਜ਼ਿਆਦਾ ਦੁਨੀਆ ਕੀਤਾ ਇਹ ਸਾਰਿਆਂ ਨੂੰ ਝੂਠਾ ਪਰਚਾ ਝੂਠਾ ਪਰਚਾ ਬਣਾਇਆ ਤਾਂ ਇਹਨਾਂ ਨੇ ਝੂਠਾ ਪਰਚਾ ਬਣਾਇਆ ਉਹਦੇ ਵਿੱਚ ਫੜਨ ਆਏ ਆ ਇਹਨਾਰੇ ਮਾਰਿਆ ਅੰਦਰਵਾੜ ਦੇ ਇਹ ਪਤਾ ਨਹੀਂ ਬੇਨਜਾਜ ਆਈ ਜਾਂਦੇ ਆ ਬੁਆ ਖੋਲੋ ਤਾਂ ਉਹ ਬੁਆ ਨਹੀਂ ਖੋਲਣ ਦਿੱਤਾ ਦੇਖੇ ਦੁਕਾਨ ਚ ਅੰਦਰਵਾੜ ਕੀ ਤੁਸੀਂ ਦੁਕਾਨ ਦੀ ਵੀਡੀਓ ਬਣਾਓ ਜੀ ਇਹਨਾਰੇ ਅੰਦਰਵਾੜ ਕੇ ਕੁੱਟਿਆ ਵਾ ਫਰਮ ਤੇ ਆਏ ਤੇ ਅੰਦਰ ਕਿੰਨਾ ਵਾ ਇਹਨਾਂ ਨੇ ਅੰਦਰ ਦੁਕਾਨ ਵਿੱਚ ਆ ਕੇ ਜਾਬਾ ਲਾ ਡਿਆ ਦੁਕਾਨ ਤੋਂ ਲੈਣ ਗਿਆ ਆਜ ਤਾਂ ਆਹ ਕਿਹਨੇ ਦੀ ਦੁਕਾਨ ਆ ਦੁਕਾਨ ਤੋਂ ਸੌਦਾ ਲਾ ਡਿਆ ਉੱਥੇ ਫੜਿਆ ਉੱਥੇ ਫੜਿਆ ਉੱਥੇ ਬਿਨਾਂ ਵਰਦੀ ਤੋਂ ਆਣ ਕੇ ਅੰਦਰ ਆਏ ਜਿਹੜੇ ਸਿਵਲ ਪੁਲਿਸ ਜਾਏ ਸਿਵਲ ਫੋਰਮ ਤੋਂ ਬਿਨਾਂ ਸਾਰੇ ਜਿਹੜੇ ਇਹ ਬਿਨਾ ਡਿਊਟੀ ਅੱਗੇ ਵੀ ਅੰਕਲ ਸਾਡੇ ਘਰ ਆਏ ਕੰਦਾ ਟੱਪ ਕੇ ਪੁਲਸਾਂ ਦੀ ਰੀ ਬਿਨਾ ਡਿਊਟੀ ਬਿਨਾ ਡਿਊਟੀ ਤੋਂ ਕੰਦਾ ਟੱਪ ਕੇ ਘਰੇ ਵੜਨ ਦਾ ਸਾਡੀ ਮੰਮੀ ਨੂੰ ਹੋਂਦੀ ਇਹਨਾਂ ਨੇ ਅੰਦਰ ਆ ਕੇ ਦਰਵਾਜ਼ਾ ਖੋਲਤਾ ਇਹਨਾਂ ਨੇ ਉਸ ਟਾਈਮ ਸਾਡੀ ਕੋਈ ਕਾਰਵਾਈ ਨਹੀਂ ਕੀਤੀ ਤੇ ਉਦੋਂ ਵੀ ਮੇਰੀ ਗੱਡੀ ਨਾ ਮੇਰੀ ਕੋੜੀ ਛੱਡ ਕੇ ਨਾ ਇਹਨਾਂ ਨੇ ਘਰ ਜਾਤ ਅਟੈਕ ਕੀਤਾ ਹੈ ਜੀ ਆਈ ਆਪਣੀ ਮੁੰਡੇ ਦੀ ਹਾਦੀ ਦਾ ਹਿਜਮਾਨ ਕਰਾਉਣਗੇ ਤੇ ਇਥੇ ਇੱਕ ਆ ਪੀਲੀ ਪੱਗ ਵਾਲੇ ਭਾਜੀ ਆ ਜਿਹੜੇ ਆ ਪੁਲਿਸ ਵਾਲੇ ਇਹਨਾਂ ਨੇ ਧਮਕੀ ਦਿੱਤੀ ਆਂਦੇ ਹੀ ਮੁੰਡੇ ਨੂੰ ਅਨਕਾਉਂਟਰ ਚ ਮਾਰਨਾ ਵਾ ਅਸੀਂ ਬਾਹਰ ਭਾਜੀ ਨੇ ਕੌਂਟਰ ਕਰਦ ਲਈ ਗੋਲੀ ਮਾਰ ਦੇਣੀ ਆ ਲੈ ਜਿਹਨਾਂ ਨੇ ਕੱਪੜੇ ਆ ਗੁਰੇ ਕਹਿ ਕੇ ਗਏ ਨੇ ਕੱਪੜੇ ਲੈਣ ਆਟਾ ਵੀ ਇਹ ਐਸਆਈ ਵਰਿੰਦਰ ਨੇ ਸਾਰੇ ਸ਼ੁਰੂ ਤੋਂ ਪਤਾ ਕਿ ਨੇ ਪਰ ਸੇ ਝੂਠੇ ਭਾਈ ਐਸਆਈ ਵਰਿੰਦਰ ਨੇ ਸਾਰੇ ਕਪੜੇ ਝੂਠੇ ਬਣਾਏ ਆ ਉਸ ਤੋਂ ਬਾਅਦ ਸਾਡੀ ਕੰਨ ਟੱਕ ਪਿਆ ਪਲਵਿੰਦਰ ਐ ਸੀਏ ਪਲਵਿੰਦਰ ਕੰਦੇ ਟੱਪ ਕੇ ਸਾਡੇ ਘਰ ਬੜਿਆ ਏ ਇਹਨਾਂ ਨੇ ਇੱਕ ਯਾਤਰਾ ਤੇ ਚੱਲੇ ਹੀ ਇਹਨਾਂ ਨੇ ਉੱਥੇ ਬੱਸ ਰੋਕੀ ਇੱਕ ਬਲਵਿੰਦਰ ਹੀ ਇੱਕ ਨਾਲ ਹੋਰ ਪੁਲਿਸ ਵਾਲਾ ਏ ਉਹਦੀ ਮੇਰੇ ਕੋਲ ਵੀਡੀਓ ਹੈਗੀ ਜੇ ਮੈਂ ਫੋਟੋਆਂ ਵੀ ਰੱਖੀਆਂ ਹੋਈਆਂ ਜਿੱਦੇ ਨੇ ਬੈਂਡ ਰੋਕੀ ਇਹਨਾਂ ਨੇ ਉੱਥੇ ਹੀ ਇਹਨਾਂ ਨੇ ਮੁੰਡੇ ਨੂੰ ਕਹਿੰਦੇ ਸੀ ਅੱਤਵਾਦੀ ਆ ਏ ਇਹ ਇਨਕਾਊਂਟਰ ਕਰਨਾ ਚਾਹੁੰਦੇ ਆ ਅੱਜ ਮੁੰਡੇ ਦਾ ਇਹ ਬੇਨਜਾਇਜ਼ ਕੀ ਚਾਹੁੰਦੇ ਓ ਾਨੂੰ ਇਨਸਾਫ਼ ਚਾਹੀਦਾ ਹੰਸ ਸਾਹਿਬ ਚਾਹੀਦਾ ਸਾਡੇ ਦੇ ਪੁੱਤ ਜਿਹੜੇ ਝੂਠੇ ਹੋਏ ਆ ਉਹ ਰੱਦ ਕੀਤੇ ਜਾਣ ਸਾਡੇ ਮੁੰਡੇ ਨੂੰ ਰਿਹਾ ਕੀਤਾ ਜਾਵੇ ਤੇ ਜਿਹੜੇ ਸਾਡੇ ਪੁੱਤੇ ਬੰਦੇ ਆ ਜਿਹੜੇ ਸਾਡੇ ਘਰ ਆ ਕੇ ਥੋੜੇ ਮਾਰ ਕੇ ਗਏ ਜਿਹੜੇ ਸਾਡੇ ਮੁੰਡੇ ਤੇ ਗੋਲੀ ਚਲਾਈ ਗਈ ਜਿਹੜੀ ਸਾਡੇ ਮੁੰਡੇ ਤੇ ਕਿਰਚ ਮਾਰੀ ਗਈ ਉਹਦਾ ਪਰਚਾ ਦਰਜ ਕੀਤਾ ਜਾਵੇ ਸੰਸਰ ਅੱਜ ਬਦੋਵਾਲ ਖੁਰਦ ਤੁਸੀਂ ਰੇਟ ਤੇ ਗਏ ਸੀ ਇਕਬਿੰਦਰ ਜੋਸ਼ੀ ਨੂੰ ਫੜਕੇ ਲਾਏ ਇਹਨਾਂ ਦੇ ਪ੍ਰਵਤ ਮੈਂਬਰਾਂ ਦਾ ਕਹਿਣਾ ਹੈ ਕਿ ਪੁੱਛਣੇ ਤੱਕਾ ਪਿਤਾ ਕੀ ਮੈਟਰ ਕੀ ਹੈ ਮਾਂ ਲਾ ਗਈ ਹੈ ਦੇਖੋ ਜੀ ਮੁੰਡਾ ਜਿਹੜਾ ਕੁਲਵਿੰਦਰ ਮਸੀਰ ਫਰੋਸ਼ੀ ਪੁੱਤਰ ਵਿਲੀਅਮ ਸੀ ਇਹ ਸਾਡੇ ਠਾਲੇ ਫਤੇਗੜ ਚੂੜੀਆਂ ਦੇ ਵਿੱਚ ਦੋ ਲੜਾਈ ਝਗੜੇ ਦੇ ਕੇਸਾਂ ਦੇ ਵਿੱਚ ਸਾਨੂੰ ਵਾਂਟਡ ਸੀ ਇਹਦੀ ਗ੍ਰਿਫਤਾਰੀ ਲਈ ਸਾਡੇ ਵੱਲੋਂ ਪਹਿਲਾਂ ਵੀ ਛਾਪੇਮਾਰੀ ਕੀਤੀ ਜਾਂਦੀ ਸੀ ਪਰੰਤੂ ਇਹ ਹੌਂਸਲੋ ਚੱਕਵਾ ਦੇ ਕੇ ਜਾਂ ਉਸ ਦੀ ਆਮਦ ਤੋਂ ਪਹਿਲਾਂ ਹੀ ਇਹ ਫਰਾਰ ਹੋ ਜਾਂਦਾ ਰਿਹਾ ਤੇ ਅੱਜ ਸਾਨੂੰ ਸੂਚਨਾ ਮਿਲਣ ਤੇ ਸਾਡੀ ਪੁਲਿਸ ਪਾਰਟੀ ਵੱਲੋਂ ਇਹਨੂੰ ਕਾਬੂ ਕੀਤਾ ਗਿਆ ਤੇ ਸਰ ਉਹ ਉਹਨਾਂ ਦਾ ਕਹਿਣਾ ਕਿ ਪਿੰਡ 'ਚ ਪੁਲਸ ਆਈ ਕੁੱਟਮਾਰ ਮੁੰਡੇ ਨਾਲ ਕੀ ਕੀ ਹੋਇਆ ਭਰਵਾਤੇ ਜੀ ਇਹਦੇ ਪਰਿਵਾਰਕ ਮੈਂਬਰ ਇਦੀ ਗ੍ਰਿਫਤਾਰੀ ਦਾ ਵਿਰੋਧ ਕਰਦੇ ਸੀ ਤੇ ਜਿਸ ਤੋਂ ਬਾਅਦ ਉਹਨਾਂ ਨੂੰ ਸਮਝਾ ਕੇ ਤੇ ਫਿਰ ਦੋਸ਼ੀ ਨੂੰ ਜਿਹੜਾ ਆਪਣਾ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਜੀ ਸਰ ਉਹਨਾਂ ਨੂੰ ਦਰਵਾਜ਼ਾ ਆਜਾ ਦਿਖਾਇਆ ਵੀ ਉਹ ਮੁੰਡਾ ਅੰਦਰ ਵੜ ਗਿਆ ਫਿਰ ਕਮਰੇ 'ਚ ਤੇ ਕਮਰੇ ਦੇ ਬਾਅਦ ਕੇਈਆ ਕੋਟਬਾਰ ਪੂਜੀ ਪੁਲਿਸ ਤੋਂ ਬਚਣ ਦੀ ਖਾਤਰ ਉਹ ਕਿਸੇ ਦੇ ਘਰ ਦੁਕਾਨ ਦੇ ਵਿੱਚ ਵਰ ਗਿਆ ਸੀਗਾ ਤੇ ਜਿਸ ਤੋਂ ਬਾਅਦ ਵਿੱਚ ਕਾਬੂ ਕੀਤਾ ਗਿਆ ਜੀ ਇਹ ਇਹਨੇ ਮਾਮਲਾ ਚ ਲੋੜੀਂਦਾ ਸੀ ਇਹ ਜੇ ਦੋ ਮਾਮਲਿਆਂ ਦੇ ਵਿੱਚ ਸੰਬੰਧਿਤ ਸੀਗਾ ਜੀ ਕੀ ਕੀ ਸੀ ਮਾਮਲਾ ਤੇ ਲੜਾਈ ਝਗੜੇ ਦੀ ਆਪਣਾ ਮਾਮਲਾ ਨੰਬਰ 3324 6 BIPC ਦੇ ਜੀ ਅਰੈਸਟ ਪਾਤੀ ਬਿਲਕੁਲ ਜੀ